ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਫੂਲ ਦੇ ਵਿੱਚ ਗੁਰਦੁਆਰਾ ਵਿਵੇਕਸਰ ਸਾਹਿਬ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਤੇ ਸ਼ਹੀਦ ਬਾਬਾ ਜੈ ਸਿੰਘ ਜੀ ਦਾ ਸਾਲਾਨਾ ਗੁਰਮਤਿ ਸਮਾਗਮ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਖੂਨਦਾਨ ਕੈਂਪ, ਅੰਮ੍ਰਿਤ ਸੰਚਾਰ, ਘੋੜਿਆਂ ਦੀਆਂ ਦੌੜਾਂ ਅਤੇ ਗੱਤਕੇ ਮੁਕਾਬਲੇ ਕਰਵਾਏ ਜਾ ਰਹੇ। ਆਪ ਸਰਬੱਤ ਸੰਗਤਾਂ ਨੂੰ ਇਹ ਅਪੀਲ ਬੇਨਤੀ ਕੀਤੀ ਜਾਂਦੀ ਹੈ ਕਿ ਜਿੱਥੇ ਇਸ ਇਲਾਕੇ ਦੇ ਵਿੱਚ ਇਹ ਵੱਡਾ ਗੁਰਮਤਿ ਸਮਾਗਮ ਹੁੰਦਾ ਗਾ, ਜਿੱਥੇ ਸੰਤ ਮਹਾਂਪੁਰਸ਼ਾਂ ਤੋਂ ਗੁਰਬਾਣੀ ਕੀਰਤਨ ਸਰਵਣ ਕਰਕੇ ਉੱਥੇ ਬਣਦੀ ਸੇਵਾਵਾਂ, ਜਿਸ ਤਰ੍ਹਾਂ ਕਿ ਮਨੁੱਖਤਾ ਦੀ ਸੇਵਾ ਖੂਨਦਾਨ ਕੈਂਪ ਹੈ, ਹਰ ਇੱਕ ਨੂੰ ਲੋੜ ਹੈ, ਉਹਦੇ ਵਿੱਚ ਵੀ ਆਪਦਾ ਵੱਡਾ ਯੋਗ ਪਾਓ। ਤੇ 1, 2, 3 ਦਾ ਸਮਾਗਮ ਹੈ। 3 ਤਰੀਕ ਨੂੰ ਜਿਹੜੇ ਸਮਾਗਮ ਹੈ ਖੂਨਦਾਨ ਕੈਂਪ, ਉਹਦੇ ਵਿੱਚ ਆਪਣੀ ਹਾਜ਼ਰੀ ਪਾਓ। ਤੇ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ, ਜਿਸ ਤਰ੍ਹਾਂ 2 ਤਰੀਕ ਨੂੰ ਨਗਰ ਫੂਲ ਤੋਂ ਨਗਰ ਕੀਰਤਨ ਸਾਹਿਬ ਚੱਲ, ਗੁਰੂ ਮਹਾਰਾਜ ਸਾਹਿਬ ਪਾਤਸ਼ਾਹ ਦੀ ਰਹਿਨੁਮਾਈ ਹੇਠ ਨਗਰ ਕੀਰਤਨ ਚੱਲਣਾ, ਉਹ ਨਗਰ ਕੀਰਤਨ ਗਿੱਲ ਕਲਾਂ ਹੁੰਦਾ ਹੋਇਆ ਰਾਮਪੁਰਾ, ਰਾਮਪੁਰਾ ਪਿੰਡ ਤੋਂ ਵਾਪਸ ਫੂਲ ਜਾਵੇਗਾ, ਜਿਸ ਦੀ ਸ਼ੋਭਾ ਯਾਤਰਾ ਦੇ ਵਿੱਚ ਆਪ ਸਰਬੱਤ ਸੰਗਤਾਂ ਹਾਜ਼ਰ ਹੋ ਕੇ ਧੰਨਤਾ ਦੇ ਯੋਗ ਬਣੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।